ਬਿਕਰਮ ਮਜੀਠੀਆ ਕਹਿੰਦੇ ਹੁਣ ਕੀ ਨਵੇਂ ਅਕਾਲੀ ਦਲ ਦੀ ਅਗਵਾਈ ਕਰਨਗੇ ਬਿਕਰਮ ਮਜੀਠੀਆ?
ਬਿਲਕੁਲ ਜੀ, ਇਹ ਬਹੁਤ ਵੱਡਾ ਸਵਾਲ ਹੈ ਕਿ ਕੀ ਸੁਖਬੀਰ ਸਿੰਘ badal ਨੂੰ ਸਾਥ ਛੱਡ ਦਿੱਤਾ ਬਿਕਰਮ ਮਜੀਠੀਆ ਨੇ?
ਹੂੰ ਹੂੰ
ਅਸਲ ਦੇ ਵਿੱਚ ਪ੍ਰਵੀਨ ਜੀ, ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਕਿ ਜਦੋਂ ਇਹ ਕਾਰਵਾਈ ਹੋਈ ਸੀ, ਜਦੋਂ ਜਥੇਦਾਰਾਂ ਨੂੰ ਹਟਾਇਆ ਗਿਆ, ਇਹਨਾਂ ਨੂੰ ਲਾਹਿਆ ਗਿਆ, ਉਸ ਤੋਂ ਬਾਅਦ badal ਦਲ ਦੇ ਜਾਂ ਸੁਖਬੀਰ badal ਦੇ ਨੇੜਲਿਆਂ ਦੇ ਮਨ ਨੂੰ ਠੇਸ ਲੱਗੀ ਕਿ ਹੁਣ ਤਾਂ ਤੁਸੀਂ ਜਮਾਂ ਹੀ ਬੇਸ਼ਰਮੀ ਹੋ ਗਈ ਯਾਰ।
ਜੀ ਜੀ। ਹੂੰ
ਕੁਝ ਅਜੇ ਵੀ ਕੁਰਸੀਆਂ ਦੀ ਲਾਲਸਾਵਾਂ ਵਿੱਚ ਮਤਲਬ ਦਬੇ ਘੁੱਟੇ ਅੰਦਰ ਬੈਠੇ ਨੇ, ਕਈ ਆਪਣੇ ਆਪਣੇ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਗੁਰੂ ਘਰਾਂ 'ਚ ਜਾ ਕੇ ਮਾਫੀਆਂ ਵੀ ਮੰਗੀ ਜਾਂਦੇ ਨੇ ਗੁਰੂ ਤੋਂ, ਹੈ ਤੇ ਪਰ ਸੁਖਬੀਰ ਨੂੰ ਛੱਡ ਵੀ ਨਹੀਂ ਪਾ ਰਹੇ, ਅਹੁਦਿਆਂ ਦੀਆਂ ਲਾਲਸਾਵਾਂ ਅਜੇ ਵੀ ਹੈਗੀਆਂ ਨੇ। ਕੁਝ ਦੁਵਿਧਾ 'ਚ ਨੇ ਕਿ ਹੁਣ ਕਿਹੜਾ ਅਸਲੀ ਅਕਾਲੀ ਦਲ ਹੋਊਗਾ, ਕਿਹੜੀ ਧਿਰ ਵੱਲ ਹੋਊਗਾ। ਇਹ ਸਾਰੀ ਪ੍ਰਕਿਰਿਆ 'ਚ ਹਰਿਆਣੇ ਦੀਆਂ ਕਿੰਨੇ ਲੀਡਰਾਂ ਨੇ ਅਸਤੀਫੇ ਦਿੱਤੇ, ਪੰਜਾਬ ਦੇ ਵੱਖ-ਵੱਖ ਅਹੁਦਿਆਂ ਤੋਂ ਅਕਾਲੀ ਦਲ ਦੇ ਲੀਡਰਾਂ ਨੇ ਅਸਤੀਫੇ ਦੇਣੇ ਸ਼ੁਰੂ ਕਰਤੇ, ਜਨਤਕ ਤੌਰ ਤੇ ਬੋਲਣਾ ਸ਼ੁਰੂ ਕਰਤਾ, ਸੰਪਰਦਾਵਾਂ ਹੈ ਨਾ, ਸੰਤ ਸਮਾਜ ਜਾਂ ਹੋਰ ਸੰਗਠਨ, ਉਹ ਸਾਰੇ ਸਿੱਖ ਸੰਗਠਨ ਸਾਹਮਣੇ ਆਉਣ ਲੱਗੇ।
ਹੂੰ ਹੂੰ
ਪਰ ਸਭ ਤੋਂ ਵੱਧ ਚਰਚਾ ਹੋਈ ਬਿਕਰਮ ਮਜੀਠੀਆ ਦੇ ਬਿਆਨ ਦੀ।
ਜੀ।
ਬਿਕਰਮ ਮਜੀਠੀਆ ਮਤਲਬ ਮਾਝੇ ਦੇ ਵਿੱਚ ਇਸ ਮੌਕੇ ਸਭ ਤੋਂ ਸਰਗਰਮ ਲੀਡਰਾਂ ਚੋਂ ਨੇ, ਪਰ ਜਿਹੜੀ ਰਿਸ਼ਤੇਦਾਰੀ ਆ badal ਪਰਿਵਾਰ ਨਾਲ, ਉਹ ਤੋਂ ਨੇੜੇ ਵਾਲੀ ਰਿਸ਼ਤੇਦਾਰੀ ਹੋਰ ਕੀ ਹੋ ਸਕਦੀ ਹੈ?
ਹੂੰ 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 ਜੀ ਜੀ।
ਸੋ ਉਸ ਰਿਸ਼ਤੇਦਾਰੀ ਦੇ ਨਾਤੇ ਕਿ ਬਿਕਰਮ ਮਜੀਠੀਆ ਦਾ ਬੋਲਣਾ ਕਈਆਂ ਨੂੰ ਹੈਰਾਨ ਵੀ ਕਰ ਰਿਹਾ ਸੀ, ਪਰ ਕਈ ਕਹਿੰਦੇ ਕਿ ਇਹਨਾਂ 'ਚ ਤਾਂ ਪਾੜਾ ਬਹੁਤ ਦੇਰ ਤੋਂ ਹੈ ਦੋਵਾਂ ਦੇ ਵਿੱਚ, ਰਾਜਨੀਤਿਕ ਤੌਰ ਤੇ ਪਾੜਾ, ਮਤਲਬ ਰਿਸ਼ਤੇਦਾਰੀ ਤੌਰ ਤੇ ਠੀਕ ਹੈ ਸਾਥ ਹੈਗਾ ਇਹ ਬਣਿਆ ਹੋਇਆ, ਪਰ ਪਰਿਵਾਰਕ ਤੌਰ ਤੇ ਇਹ ਗੱਲ ਹੋਰ ਹੁੰਦੀ ਹੈ, ਕਹਿੰਦੇ ਰਾਜਨੀਤਿਕ ਮਸਲੇ ਹੋਰ ਹੁੰਦੇ ਨੇ।
ਹੂੰ ਜੀ। ਹੂੰ
ਸੋ ਹੁਣ ਕੈਰੋਂ ਵੀ ਤਾਂ ਛੱਡੇ ਗਏ ਨਾ ਇਹਨਾਂ ਨੂੰ।
ਜੀ ਜੀ।
ਸੋ ਉਸੇ ਤਰ੍ਹਾਂ ਕਹਿੰਦੇ ਕਿ ਹੁਣ ਬਿਕਰਮ ਮਜੀਠੀਆ ਹੋਰੀ ਵੀ ਨਾਰਾਜ਼ ਨੇ, ਇਸ ਲਈ ਉਹਨਾਂ ਨੇ ਇਹ ਬਿਆਨ ਦਿੱਤਾ ਕਿ ਵੀ ਇਹ ਸਿਧਾਂਤਾਂ ਅਨੁਸਾਰ ਨਹੀਂ ਹੋਇਆ, ਸਾਰਾ ਕੁਝ ਨਹੀਂ ਹੋਇਆ। ਪਰ ਉਹ ਤੋਂ ਬਾਅਦ ਕਾਰਜਕਾਰੀ ਪ੍ਰਧਾਨ ਭੁੰਦੜ ਸਾਹਿਬ ਦਾ ਬਿਆਨ ਆ ਗਿਆ ਕਿ ਜੀ ਇਹ ਤਾਂ ਸੁਖਬੀਰ ਦੀ ਪਿੱਠ 'ਚ ਛੁਰਾ ਮਾਰਤਾ ਬਿਕਰਮ ਮਜੀਠੀਆ ਨੇ।
ਠੀਕ ਹੈ। ਹੂੰ
ਤੇ ਫਿਰ ਭੁੰਦੜ ਸਾਹਿਬ ਜਦੋਂ ਮੀਡੀਆ ਸਾਹਮਣੇ ਆ ਗਏ, ਕਹਿੰਦੇ ਨਹੀਂ ਜੀ ਇਹ ਬਿਆਨ ਮੇਰਾ ਨੀਗਾ ਹੈ, ਇਹ ਕਹਿੰਦੇ ਮੈਨੂੰ ਪੁੱਛਿਆ ਜ਼ਰੂਰ ਸੀ ਬਿਆਨ ਦੇਣ ਲਈ, ਪਰ ਇਹ ਨਹੀਂ ਪਤਾ ਸੀ ਕਿ ਇਹ ਲਿਖ ਦੇਣਗੇ।
ਜੀ ਜੀ। ਹੂੰ ਹੂੰ
ਕਹਿੰਦੇ ਇੰਨੀ ਤਾਂ ਸਖਤ ਮੇਰੀ ਬੋਲੀ ਨਹੀਂ ਹੁੰਦੀ।
ਹੂੰ
ਅੱਛਾ, ਉਹ ਤੋਂ ਬਾਅਦ ਜਦੋਂ ਇਹ ਸਪਸ਼ਟਤਾ ਦੇਤੀ, ਅੱਧੀ ਰਾਤ ਨੂੰ ਫਿਰ ਦੁਬਾਰਾ ਆ ਕੇ ਕਹਿੰਦੇ ਨਹੀਂ ਜੀ ਬਿਆਨ ਮੇਰਾ ਹੀ ਹੈ। ਪਤਾ ਨਹੀਂ ਫਿਰ ਹੁਣ ਪ੍ਰਧਾਨਗੀ ਬਚਾਉਣੀ ਸੀ ਕਾਰਜਕਾਰੀ ਵਾਲੀ ਵੀ, ਹੈ ਨਾ, ਫਿਰ ਬਦਲ ਗਏ।
ਹੂੰ ਹੂੰ
ਸੋ ਇਹ ਸਾਰੀ ਸਥਿਤੀ ਦੇ ਵਿੱਚ ਸਭ ਦਾ ਇਹ ਮੰਨਣਾ ਹੈ ਕਿ ਬਿਕਰਮ ਮਜੀਠੀਆ ਨੇ ਇੱਕ ਪਹਿਲ ਕਰਕੇ ਇੱਕ ਹਿੰਮਤ ਦਿਖਾਈ ਹੈ ਜਿਹੜੇ ਹੋਰ badal ਦੇ ਨਾਲ ਖੜੇ, ਸੁਖਬੀਰ ਦੇ ਨਾਲ ਖੜੇ ਬੰਦੇ ਨਹੀਂ ਦਿਖਾ ਪਾ ਰਹੇ।
ਹੂੰ
ਇੱਕ ਨੁਕਤਾ ਇਹ ਹੈ। ਦੂਸਰਾ ਨੁਕਤਾ ਕਈ ਤਰ੍ਹਾਂ ਦਾ ਇਹ ਮੰਨਣਾ ਹੈ ਕਿ ਕਿਤੇ ਨਾ ਹੋਵੇ ਨਾ ਹੋਵੇ ਜਿਹੜੀ RSS ਦੀਆਂ ਗੱਲਾਂ ਹੁੰਦੀਆਂ, BJP ਦੀਆਂ ਗੱਲਾਂ ਹੁੰਦੀਆਂ, ਹੈ ਨਾ, ਕਿਤੇ ਉਧਰ ਜਾਣ ਦੀ ਤਿਆਰੀ ਤਾਂ ਨਹੀਂ।
ਹੂੰ
ਲੋਕ ਤਾਂ ਇੱਥੋਂ ਤੱਕ ਗੱਲਾਂ ਕਰਨ ਲੱਗੇ ਪੰਜਾਬ 'ਚ ਕਿ ਭੈਣ ਭਰਾ ਜਾ ਸਕਦੇ ਨੇ BJP ਨਾਲ, ਔਰ ਇਹ ਗੱਲਾਂ ਕਿਸੇ ਸਮੇਂ ਪਹਿਲਾਂ ਵੀ ਤੁਰੀਆਂ ਸੀ।
ਜੀ। ਹੂੰ।
ਤੇ ਅੱਜ ਉਹ ਉਸ ਨੂੰ ਇਸ ਲਈ ਤਾਕਤ ਮਿਲ ਰਹੀ ਹੈ ਕਿ ਉਧਰ ਉਹਨਾਂ ਨੂੰ ਸਿੱਟ ਤਲਬ ਕਰ ਰਹੀ ਹੈ, 17 ਤਰੀਕ ਨੂੰ ਸਿੱਟ ਮੂਹਰੇ ਪੇਸ਼ ਹੋਣਾ ਹੈ, ਹਨਾ, ਬਿਕਰਮ ਮਜੀਠੀਆ ਦਾ ਉਹ ਮਸਲਾ ਪਿਆ, ਪਹਿਲਾਂ ਉਹ ਅੰਦਰ ਕੱਟ ਕੇ ਆਏ ਨੇ ਤੇ ਕਹਿੰਦੇ ਕਿ ਬੀਜੇਪੀ ਦੇ ਰਹਿਮੋ ਕਰਮ ਤੇ ਹੀ ਬਾਹਰ ਆਏ ਸੀ, ਇਸ ਲਈ ਕਹਿੰਦੇ ਉੱਧਰ ਜਾ ਸਕਦੇ ਨੇ। ਤੇ ਇੱਕ ਧਿਰ ਇਹ ਵੀ ਕਹਿੰਦੀ ਹੈ ਕਿ ਨਹੀਂ, ਉਸ ਨੇ ਮਤਲਬ ਸਿੱਖੀ ਨੂੰ ਮੂਹਰੇ ਰੱਖਿਆ, ਸਿਧਾਂਤ ਨੂੰ ਮੂਹਰੇ ਰੱਖਿਆ, ਹੈ ਨਾ, ਉਹਨੇ ਹਿੰਮਤ ਦਿਖਾਈ ਹੈ। ਪਰ ਇਹਦੇ ਪਿੱਛੇ ਇੱਕ ਪਹਿਲੂ ਇਹ ਵੀ ਵਾਚਿਆ ਜਾ ਰਿਹਾ ਕਿ ਇਸ ਮੌਕੇ ਜਿਹੜਾ ਰੋਸਾ ਪਨਪ ਰਿਹਾ badal ਦਲ ਦੇ ਖਿਲਾਫ, ਉਹ ਰੋਸਾ ਕੱਲ੍ਹ ਨੂੰ ਨਵੇਂ ਅਕਾਲੀ ਦਲ 'ਚ ਬਦਲੇਗਾ।
ਹੂੰ ਹੂੰ ਹੂੰ
ਤੇ ਉਹਦੇ ਵਿੱਚੋਂ ਪੰਜ ਮੈਂਬਰੀ ਵਾਲੇ ਵੀ, ਸੁਧਾਰ ਵਾਲੇ ਵੀ, ਹੋਰ ਸੰਪਰਦਾਵਾਂ ਵਾਲੇ ਵੀ, ਹੋਰ ਜਿਹੜੇ ਨਾਰਾਜ਼ ਤੇ ਨਿਰਾਸ਼ ਅਕਾਲੀ ਲੀਡਰ ਨੇ ਉਹ ਵੀ, ਜੇ ਉਹ ਇੱਕ ਝੰਡੇ ਥੱਲੇ ਇਕੱਠੇ ਹੁੰਦੇ ਨੇ ਤਾਂ ਉਹਨਾਂ ਦੀ ਅਗਵਾਈ ਕਿਸੇ ਹੋਰ ਦੇ ਹੱਥ ਜਾਣ ਦੀ ਬਜਾਏ ਘਰੇ ਹੀ ਰਹਿ ਜਾਵੇ।
ਹੂੰ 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 ਇਹ ਵੀ
ਸੋ ਕਹਿੰਦੇ ਕਿ ਇਹ ਵੀ ਇੱਕ ਡਿਜ਼ਾਈਨ ਹੋ ਸਕਦਾ ਕਿ ਆਪ ਹੀ ਉਧਰ, ਕਿਉਂਕਿ ਸਭ ਤੋਂ ਪਹਿਲਾਂ ਇਆਲੀ ਨੇ ਉਹਨਾਂ ਦਾ ਸਵਾਗਤ ਕੀਤਾ।
ਹੂੰ
ਪਰ ਜੇਕਰ ਤੁਸੀਂ ਇਸ ਪਹਿਲੂ ਨੂੰ ਸਮਝਣਾ ਤਾਂ ਇੱਕ ਨੁਕਤਾ ਹੋਰ ਉੱਭਰ ਰਿਹਾ। ਉਹ ਕਹਿੰਦੇ ਵੀ ਇਹ ਦੋਵੇਂ ਪਾਸਿਓਂ ਗਵਾ ਲਿਆ। ਪੰਥਕ ਤੌਰ ਤੇ ਵੀ badal ਦਲ ਨੇ ਆਪਣੇ ਆਪ ਨੂੰ ਬਹੁਤ ਢਾਲ ਲਵਾ ਲਈ, ਲੋਕਾਂ ਦੇ ਮਨਾਂ ਚੋਂ ਵੀ, ਮਰਿਆਦਾ ਦੇ ਤੌਰ ਤੇ ਵੀ ਬਹੁਤ ਪਿਛਾਂ ਚਲੇ ਗਏ।
ਹਾਂਜੀ। ਹੂੰ
ਪਰ ਉਹਨਾਂ ਨੂੰ ਜਿਹੜਾ ਏਜੰਡਾ ਲੈ ਕੇ ਤੁਰੇ ਸੀ ਕਿ ਅਸੀਂ ਤਾਂ ਨਹੀਂ ਮੰਨ ਰਹੇ ਜੀ 2 ਤਰੀਕ ਵਾਲੇ ਫੈਸਲੇ, ਕਿ ਸਾਡੀ ਪਾਰਟੀ ਦਾ ਨਿਸ਼ਾਨ ਚਲਾ ਜਾਣਾ, ਚਿੰਨ੍ਹ ਚਲਾ ਜਾਣਾ, ਦਫ਼ਤਰ ਚਲਾ ਜਾਣਾ, ਰਜਿਸਟ੍ਰੇਸ਼ਨ ਰੱਦ ਹੋ ਜਾਣੀ। ਉਹ ਕਹਿੰਦੇ ਕਿ ਅੱਜ ਦੀ ਤਰੀਕ 'ਚ ਜੇ ਬਿਕਰਮ ਮਜੀਠੀਆ ਸੱਚਮੁੱਚ ਸਾਥ ਛੱਡ ਗਏ ਨੇ ਤੇ ਫਿਰ ਭਾਈ ਤੁਹਾਡੇ ਕੋਲ ਤਾਂ ਪਾਰਟੀ ਦਾ ਲਈ ਬਚੇ ਹੀ ਨਹੀਂ ਕੁਛ।
ਹੂੰ
ਕਿਉਂਕਿ ਜੇਕਰ ਇਹ ਮਸਲਾ, ਆਪਾਂ ਪਹਿਲਾਂ ਵੀ ਸ਼ਾਇਦ ਮੈਂ ਇੱਕ ਦਿਨ ਗੱਲ ਕੀਤੀ ਸੀ ਕਿ ਮਸਲਾ ਇਹ ਕਿਤੇ ਮਹਾਰਾਸ਼ਟਰ ਵਾਲਾ ਨਾ ਹੋਵੇ ਜੋ ਐਨਸੀਪੀ ਨਾਲ ਹੋਇਆ ਜਾਂ ਸ਼ਿਵ ਸੈਨਾ ਨਾਲ ਹੋਇਆ, ਤੇ ਜੇ ਉਹ ਪਹਿਲੂ ਆਇਆ ਤਾਂ ਪੰਥਕ ਤੌਰ ਤੇ ਤੁਸੀਂ ਸਾਰਾ ਕੁਝ ਗਵਾ ਚੁੱਕੇ ਹੋ।
ਹਾਂਜੀ ਹਾਂਜੀ ਬਿਲਕੁਲ। ਹੂੰ
ਤੇ ਚੋਣ ਕਮਿਸ਼ਨ ਨੇ ਕਹਿਣਾ ਜੀ ਲਿਆਓ ਜੀ ਕਿੰਨੇ ਐਮਐਲਏ ਤੁਹਾਡੇ ਕੋਲ, ਉਹਨਾਂ ਕਹਿੰਦਾ ਜੀ ਤਿੰਨ, ਤਿੰਨਾਂ ਚੋਂ ਕਿੰਨੇ ਆ ਜੀ ਤੁਹਾਡੇ ਨਾਲ? ਕੋਈ ਵੀ ਨਹੀਂ ਜੀ।
ਹੂੰ
ਫਿਰ ਜਿੱਧਰ ਐਮਐਲਏ ਹੋਣਗੇ ਫਿਰ ਚੋਣ ਨਿਸ਼ਾਨ ਕਹਿੰਦੇ ਉੱਧਰ ਜਾਊਗਾ, ਉੱਥੇ ਇਹ ਪਹਿਲੂ ਆ ਜਾਣਾ।
ਹਾਂਜੀ।
ਤੇ ਹੁਣ ਇਆਲੀ ਤੇ ਜੇ ਬਿਕਰਮ ਮਜੀਠੀਆ ਇਕੱਠੇ ਹੋ ਗਏ ਤਾਂ ਉਹਨਾਂ ਦੋ ਐਮਐਲਏ ਹੋ ਗਏ,
ਚੋਣ ਨਿਸ਼ਾਨ ਇਹਨਾਂ ਕੋਲੇ।
ਤਿੰਨ ਐਮਐਲਏ ਨੇ, ਤਿੰਨ ਐਮਐਲਏ ਚੋਂ ਇੱਕ ਆਮ ਆਦਮੀ ਪਾਰਟੀ ਨਾਲ ਜਾ ਚੁੱਕਿਆ ਡਾਕਟਰ ਸੁੱਖੀ, ਮਨਪ੍ਰੀਤ ਇਆਲੀ ਪਹਿਲਾਂ ਬਾਹਰ ਸੀ, ਤੇ ਜੇ ਹੁਣ ਬਿਕਰਮ ਮਜੀਠੀਆ ਵੀ ਉਹਦੇ ਨਾਲ ਜਾਂਦੇ ਤਾਂ ਬਿਕਰਮ ਮਜੀਠੀਆ ਦੀ ਧਰਮ ਪਤਨੀ ਹੈ।
ਹੂੰ ਹੂੰ
ਤੇ ਜੇ ਭੈਣ ਭਰਾ ਇਕੱਠੇ ਚਲੇ ਗਏ ਕਿਸੇ ਪਾਸੇ ਤਾਂ ਫਿਰ ਐਮਪੀ ਵੀ ਗਈ ਤੁਹਾਡੇ ਕੋਲ ਤਾਂ। ਸੋ ਫਿਰ ਤਾਂ ਪੂਰੀ ਪਾਰਟੀ ਉੱਧਰ ਜਾ ਰਹੀ ਹੈ, ਜੇ ਦੋ ਇੱਕ ਪਾਸੇ ਚਲੇ ਗਏ ਤਾਂ ਪੂਰਾ ਹੀ ਚਲਾ ਗਿਆ ਉੱਧਰ, ਜੇ ਇੱਕ ਐਮਪੀ ਵੀ ਚਲਾ ਗਿਆ ਤਾਂ ਵੀ।
ਹੂੰ
ਸੋ ਇਸ ਲਈ ਇਹ ਨਾ ਹੋਵੇ ਕਿ ਸਾਰਾ ਕੁਝ ਗਵਾ ਬਹਿਣ, ਇਹ ਵੀ ਸਥਿਤੀ ਖੜੀ ਹੈ।
ਹੂੰ ਜੀ।
ਸੋ ਹੁਣ ਇਹ ਕਿੱਧਰ ਨੂੰ ਪਲਟਾ ਵੱਜੇਗਾ, ਮਤਲਬ ਇਹ ਕਹਿਣਾ ਅਜੇ ਉਹ ਨਹੀਂ ਗਾ, ਪਰ ਇਹ ਹੈ ਕਿ ਪਲਟਾ ਵੱਜੇਗਾ। ਹੁਣ ਮੈਨੂੰ ਲੱਗਦਾ ਇਹ ਤੋਂ ਉੱਪਰ ਹੋਰ ਖਿੱਲਰਨ ਨੂੰ ਕੁਝ ਰਹਿ ਨਹੀਂ ਗਿਆ ਸੀ। ਹੁਣ ਇਹ ਖਲਾਰਾ ਕਿਵੇਂ ਸਿਮਟੇਗਾ ਇਹ ਦੇਖਣ ਵਾਲੀ ਗੱਲ।
ਇਹ ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ ਵੀ ਇਹ ਤੋਂ ਉੱਪਰ ਖਿੱਲਰਨ ਨੂੰ ਕੁਛ ਰਿਹਾ ਨਹੀਂਗਾ, ਕਿਉਂਕਿ ਪਹਿਲਾਂ ਪਾਰਟੀ ਪਰਿਵਾਰ ਤੋਂ ਸ਼ੁਰੂ ਹੋਈ ਸੀ, ਗੁਰਦਾਸ badal ਸਾਹਿਬ ਨੇ ਮੂਹਰੇ ਕੀਤੇ ਸੀਗੇ, ਲੰਬੀ ਦੇ ਵਿੱਚ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ, ਉਹ ਵੀ ਅੱਡ ਹੋ ਗਏ। ਕੈਰੋਂ ਪਰਿਵਾਰ ਨੂੰ ਨੇੜੇ ਲਿਆਂਦਾ, ਉਹਨਾਂ ਦੇ ਵਿੱਚੋਂ ਆਪ ਹੀ ਪਾਰਟੀ ਨੂੰ ਬਰਖਾਸਤ ਕਰਤਾ, ਕੱਢ ਦਿੱਤਾ ਗਿਆ, ਜੋ ਵੀ ਹੈ। ਉਸ ਤੋਂ ਨੇੜੇ ਜੀਜੇ ਭਣੋਈਏ ਦੀ, ਜੀਜੇ ਸਾਲੇ ਦੀ ਰਿਸ਼ਤੇਦਾਰੀ ਕਿ ਇਦੂ ਨੇੜੇ ਰਿਸ਼ਤੇਦਾਰੀ ਕੀ ਹੋ ਸਕਦੀ ਹੈ? ਤੇ ਅੱਜ ਉਹਨਾਂ ਦੀਆਂ ਵੀ ਬਾਗੀ ਸੁਰਾਂ ਨੇ। ਤੁਸੀਂ ਦੇਖੋ, ਲੋਕ ਸੋਚਦੇ ਹੋਣੇ ਕਿ ਜਿਹੜੇ ਲੋਕਾਂ ਨੂੰ, ਇਹਨਾਂ ਲੋਕਾਂ ਨੂੰ ਮੂਹਰੇ ਕਰਨ ਖਾਤਰ ਜਿਨ੍ਹਾਂ ਨੂੰ ਕੱਢਿਆ ਗਿਆ, ਅੱਜ ਸ਼ਾਇਦ ਉਹ ਤਾਂ ਇੱਕ ਅੱਧਾ ਕੋਈ ਖੜਾ ਹੀ ਹੋਵੇ ਨਾਲ ਸ਼ਰਮੋ ਸ਼ਰਮੀ, ਪਰ ਅੱਜ ਇਹਨਾਂ ਦੀਆਂ ਸੁਰਾਂ ਦੇਖ ਲਓ ਕਿਹੜੇ ਪਾਸੇ ਆ। ਇਹ ਆਪਾਂ ਪਿਛਲੇ ਦਿਨਾਂ ਦੇ ਵਿੱਚ ਵੀ ਚਰਚਾ ਕੀਤੀ ਸੀ, ਤੁਹਾਨੂੰ ਯਾਦ ਹੋਣਾ ਹੈ ਕਿ ਜਿੱਧਰ ਐਮਐਲਏ ਵਿਧਾਇਕ ਜਾ ਰਹੇ ਨੇ ਚੋਣ ਨਿਸ਼ਾਨ, ਕਿਉਂਕਿ ਦਲਜੀਤ ਸਿੰਘ ਚੀਮਾ ਲਗਾਤਾਰ ਇਹੀ ਗੱਲ ਤਾਂ ਕਹਿ ਰਹੇ ਸੀ ਕਿ ਜੇਕਰ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਦੇ ਹਾਂ ਤਾਂ ਸਾਡਾ ਚੋਣ ਨਿਸ਼ਾਨ ਜਾ ਸਕਦਾ, ਸਾਡੀ ਪਾਰਟੀ ਦੀ। ਹਾਂਜੀ, ਹੁਣ ਬਚਾ ਲਓ ਜੀ। ਅਗਲੀ ਖਬਰ ਬਿਲਕੁਲ ਬਿਲਕੁਲ ਨਾ ਚੋਣ ਨਿਸ਼ਾਨ ਬਚਿਆ, ਸਹੀ ਹੈ।
ਦੇ ਬਚਿਆ ਤੇ ਨਾ